ਅੱਜ ਜਿਹੜਾ ਇਹ ਘਟਨਾ ਦੀ ਗੱਲ ਕਰਨ ਲੱਗੇ ਹਾਂ ਆਪਾਂ, ਫਗਵਾੜੇ ਤੋਂ ਗੁਰਾਇਆਂ ਦੇ ਵਿੱਚ ਵਿਚਾਲੇ ਇੱਕ ਪੈਂਦਾ ਜੋਤੀ ਢਾਬਾ, ਉਹਦੇ ਨਾਲ ਬੈਕ ਸਾਈਡ ਤੇ ਅੱਜ ਸਾਨੂੰ ਸੂਚਨਾ ਮਿਲੀ ਸੀ। ਅੰਦਰ ਜਦੋਂ ਰੇਡ ਕਰਾਈ ਗਈ, ਮਤਲਬ ਨਾ ਇੱਕ ਗਾਂ ਦਾ ਨਹੀਂ, ਲੱਖਾਂ ਗਊਆਂ ਦਾ ਇੱਥੇ ਬੀਫ ਮਿਲਿਆ ਵੱਢ ਕੇ, ਜਿਨ੍ਹਾਂ ਨੂੰ ਵੱਢ ਕੁੱਟ ਕੇ ਇੱਥੇ ਜਮ੍ਹਾਂ ਕਰਦੇ ਆ। ਫਰੀਜ਼ਰ ਬਕਾਇਦਾ ਬਣਾਇਆ ਗਿਆ ਹੈ ਔਰ ਫਰੀਜ਼ਰ 'ਚ ਇਸਤੇਮਾਲ ਕਰਕੇ ਇਹ ਗਾਵਾਂ ਨੂੰ ਐਕਸਪੋਰਟ ਕਰਦੇ ਆ। ਆਈਸ ਬਾਕਸ ਹੈ, ਇਹਦੇ 'ਚ ਸੱਤ ਬੰਦੇ ਫੜੇ ਗਏ ਆ ਮੌਕੇ ਤੇ ਔਰ ਪੰਜ ਸੱਤ ਬੰਦੇ ਭੱਜ ਗਏ ਆ।
ਆਈਸ ਰੂਮ।
ਇਹਦਾ ਜਿਹੜਾ ਕੰਮ ਹੈ ਅੱਜ ਤੋਂ ਨਹੀਂ ਚੱਲਦਾ ਰਿਹਾ, ਪਿਛਲੇ ਲਗਾਤਾਰ 3-4 ਸਾਲਾਂ ਤੋਂ ਇਹ ਕੰਮ ਕਰਦਾ ਆ ਰਹੇ ਆ ਲੋਕ। ਇੱਦਾਂ ਦਾ ਕਾਫੀ ਸਰਗਨਾ ਜਿਹੜੇ ਹੈਗੇ ਆ। ਕੋਈ ਲੋਕ ਕੀ ਕਰਦੇ ਸੀ, ਪਹਿਲਾਂ ਗਊਆਂ ਲੋਡ ਕਰਕੇ ਭੇਜਦੇ ਹੁੰਦੇ ਸੀ। ਇਹਨਾਂ ਨੇ ਦੇਖਿਆ ਵੀ ਰਸਤੇ 'ਚ ਸਾਡੀ ਗਊਆਂ ਫੜ ਲੈਂਦੇ ਆ ਤੇ ਪਰਚੇ ਦਰਜ ਹੁੰਦੇ ਆ। ਇਹਨਾਂ ਸਿਸਟਮ ਹੀ ਚੇਂਜ ਕਰਤਾ। ਇਹਨਾਂ ਨੇ ਕੀ ਕੀਤਾ, ਗਊਆਂ ਨੂੰ ਇੱਥੇ ਹੀ ਵੱਢ ਕੇ ਉਦੋਂ ਬਾਅਦ ਫਰੀਜ਼ਰ 'ਚ ਲਾ ਕੇ ਬੀਫ ਬਣਾ ਕੇ ਇਹ ਲੋਕ ਐਕਸਪੋਰਟ ਕਰਦੇ ਆ, ਤਾਂ ਕਿ ਇਹਨਾਂ ਦਾ ਜਿਹੜਾ ਇਹ ਕੰਮ ਹੈ ਉਹਨੂੰ ਕੋਈ ਫੜਿਆ ਜਾ ਕੇ। ਔਰ ਇਹਦੇ ਜਿਹੜੇ ਬੰਦੇ ਫੜੇ ਗਏ ਆ, ਬੜੀ ਸੋਚਣ ਵਾਲੀ ਗੱਲ ਹੈ, ਉਹ ਰੋਹਿੰਗੀਆ ਮੁਸਲਮਾਨ ਹੈ। ਕਿੱਦਾਂ ਇੱਥੇ ਪਹੁੰਚੇ ਹੈ, ਕਿੱਦਾਂ ਉਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਹੈ? ਅਸੀਂ ਪਿਛਲੇ ਲਗਾਤਾਰ 6 ਮਹੀਨੇ ਤੋਂ ਇਹਨਾਂ ਦੀ ਰੈਕੀ ਕਰਦੇ ਆ ਰਹੇ ਸੀ ਵੀ ਕਿਸੇ ਤਰੀਕੇ ਸਾਨੂੰ ਕੋਈ ਜਾਣਕਾਰੀ ਮਿਲੇ ਤੇ ਅਸੀਂ ਇਹਨਾਂ ਦੇ ਸਕੰਜਾ ਕਸੀਏ। ਅਸੀਂ ਕਈ ਲੀਡਰਾਂ ਨੂੰ, ਕਈ ਨੇਤਾ ਲੋਕਾਂ ਦੇ ਕੋਲ ਵੀ ਅਸੀਂ ਗੁਹਾਰ ਲਗਾਈ ਵੀ ਸਾਡਾ ਸਹਿਯੋਗ ਕਰੋ, ਕਿਉਂਕਿ ਕਿਸੇ ਵੀ ਕੰਮ ਨੂੰ ਇੱਥੇ ਸਰਗਨਾ ਬਹੁਤ ਵੱਡਾ, ਇਹ ਛੋਟਾ ਕੰਮ ਨਹੀਂ ਹੈ, ਬਹੁਤ ਵੱਡਾ ਸਰਗਨਾ। ਲੀਡਰਾਂ ਨੂੰ ਵੀ ਗੁਹਾਰ ਲਗਾਈ ਵੀ ਸਾਡੀ ਮਦਦ ਕੀਤੀ ਜਾਵੇ ਤੇ ਇੱਥੇ ਰੇਡ ਕਰਾਈ ਜਾਵੇ।
ਸਰ, ਕਿੰਨੀ ਕੁਆਂਟੀਟੀ ਫੜ ਹੋਈ ਹੈ?
ਅਗਰ ਕੁਆਂਟੀਟੀ ਦੀ ਗੱਲ ਕਰੀਏ, ਇਸ ਟਾਈਮ ਪੁਲਿਸ ਪ੍ਰਸ਼ਾਸਨ ਮੌਕੇ ਤੇ ਹੈ, ਉਹ ਹੋਊਗਾ, ਪਰ ਜੇ ਗੱਲ ਕਰੀਏ ਟਨਾਂ ਦੇ ਹਿਸਾਬ ਦੇ ਨਾਲ, ਮੈਂ ਜੀ ਕਿਲੋ 2 ਕਿਲੋ ਦੀ ਗੱਲ ਨਹੀਂ ਹੈ, ਬਕਾਇਦਾ ਕੰਡਾ ਰੱਖਿਆ ਗਿਆ ਅੰਦਰ, ਕੰਡੇ ਦੇ ਵਿੱਚ ਤੋਲ ਕੇ ਇਹ ਲੋਕ ਬੀਫ ਐਕਸਪੋਰਟ ਕਰਦੇ ਆ।
ਆਈਸ ਰੂਮ।
ਜਿਹਨੂੰ ਵੱਢਣ ਵਾਸਤੇ ਉਹਦੇ ਹਥਿਆਰ ਵੀ ਉਹਨਾਂ ਮਿਲੇ ਆ। ਸੱਤ ਬੰਦੇ ਇੱਥੇ ਆ ਜੀ, ਬਾਕੀ ਬੰਦੇ ਭੱਜ ਗਏ ਆ। ਉਹ ਡੇਲੀ ਇੱਥੇ ਇੱਕ ਨਹੀਂ, ਤਿੰਨ ਗੱਡੀਆਂ ਦੇ ਕਰੀਬ ਡੇਲੀ ਆਉਂਦੀ ਇੱਥੋਂ। ਇਹਦੇ ਚ ਕੌਣ-ਕੌਣ ਲੋਕ ਸ਼ਾਮਿਲ ਹੈ, ਇੱਕ ਜਾਂਚ ਦਾ ਵਿਸ਼ਾ ਹੈ, ਕਿਉਂਕਿ ਕਿਸੇ ਦੇ ਐਡਾ ਬੜਾ ਤੁਸੀਂ ਦੇਖ ਲਓ, ਬਹੁਤ ਵੱਡਾ ਬਾਹਰ ਲਿਖ ਕੇ ਲਾਇਆ ਜੀ ਵੈਸ਼ਨੋ ਢਾਬਾ, ਜੋਤੀ ਵੈਸ਼ਨੋ ਢਾਬਾ।
ਜੋਤੀ।
ਲੋਕਾਂ ਨੂੰ ਇੱਥੇ ਲੋਕ ਵੈਸ਼ਨੋ ਸਮਝ ਕੇ ਰੋਟੀ ਖਾਣ ਵਾਸਤੇ ਆਉਂਦੇ ਆ, ਪਰ ਉਸ ਬੰਦੇ ਦੀ ਮਿਲੀ ਭਗਤ ਹੈ ਬਹੁਤ ਵੱਡੀ।